ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਨੂੰ ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਠੀਕ ਠਾਕ ਰੱਖਣ, ਹੈ ਨਾ। ਦੇਖੋ ਜੀ, ਅੱਜ ਤਰੀਕ ਹੋ ਗਈ ਆ 21 ਤੇ ਅੱਜ ਬਣਾਉਣੀ ਮੈਂ ਸਬਜ਼ੀ ਬਤਾਊਂ ਦੀ, ਹੈ ਨਾ। ਤੇ ਤੇਲ ਪਾ ਲਿਆ, ਤੇਲ ਸੀਗਾ ਮਤਲਬ ਤੜਿਆ ਹੋਇਆ ਪਕੌੜਿਆਂ ਵਾਲਾ, ਤੇ ਉਹਦੇ ਵਿੱਚ ਮੈਂ ਲਸਣ ਪਾ ਲਿਆ ਤੇ ਥੋੜ੍ਹਾ ਬਰਾਊਨ ਹੋ ਜਾਊਗਾ ਲਸਣ। ਬਹੁਤਾ ਵੈਸੇ ਕੌੜਾ ਹੋ ਜਾਂਦਾ ਜੇ ਆਪਾਂ ਇਹਨੂੰ ਜ਼ਿਆਦਾ ਭੁੰਨਦੇ ਹਾਂ ਤਾਂ ਫਿਰ ਟੇਸਟੀ ਵਧੀਆ ਨਹੀਂ ਬਣਦੀ ਸਬਜ਼ੀ ਫਿਰ। ਤੇ ਜਿਹੜੀ ਇਹ ਸਬਜ਼ੀ ਬੈਂਗਣੀ ਦੀ ਨਾ, ਤੇ ਮੇਰੇ ਡਾਕਟਰ ਸਾਹਿਬ ਨੂੰ ਬਹੁਤ ਜ਼ਿਆਦਾ ਪਸੰਦ ਆ ਨਾ। ਤੇ ਚਲੋ ਵਧੀਆ, ਲੂਣ ਮਿਰਚ ਦੇ ਵਿੱਚ ਜਿੱਦਾਂ ਕਹਿ ਲਓ ਕਰਾਰਾ ਹੋਵੇ ਨਾ, ਫਿਰ ਤਾਂ ਬਹੁਤ ਟੇਸਟੀ ਲੱਗਦੀ ਹੈ। ਤੇ ਔਰ ਤੇਲ ਵਿੱਚ ਬਣੀ ਹੋਵੇ, ਸੁੱਕੀ ਸਬਜ਼ੀ ਹੋਵੇ ਨਾ, ਮੈਂ ਵੀ ਤੇਲ ਥੋੜ੍ਹਾ ਵੱਧ ਪਾਉਂਦੀ ਹੁੰਦੀ, ਫਿਰ ਬਹੁਤ ਟੇਸਟੀ ਬਣਦੀ ਆ। ਅਦਰਕ ਤੇ ਪਿਆਜ਼ ਨੂੰ ਮੈਂ ਕੱਟ ਲਿਆ, ਲਸਣ ਪਹਿਲਾਂ ਹੀ ਪਾ ਲਿਆ ਸੀਗਾ। ਤੇ ਹੁਣ ਇਹਨੂੰ ਥੋੜ੍ਹਾ ਭੁੰਨਣਾ ਆ, ਜਾਣੀ ਰੋਸਟ ਕਰਨਾ ਹੈ ਨਾ। ਤੇ ਤੁਹਾਨੂੰ ਪਤਾ ਅਦਰਕ ਬੱਚੇ ਖਾਂਦੇ ਨਹੀਂ, ਸਾਨੂੰ ਅਦਰਕ ਤੋਂ ਬਗੈਰ ਦਾਲ ਸਬਜ਼ੀ ਚੰਗੀ ਲੱਗਦੀ ਨਹੀਂ ਹੈਗੀ ਨਾ। ਤੇ ਜਿੱਦਾਂ ਹੁਣ ਆਦਤ ਬਣੀ ਆ, ਸਿਆਲਾਂ 'ਚ ਵੀ ਅਦਰਕ ਖਾਣਾ, ਲਸਣ ਖਾਣਾ ਹੈ ਨਾ, ਤੇ ਗਰਮੀਆਂ 'ਚ ਵੀ ਹੈ ਨਾ। ਤੇ ਸੋ ਇਹ ਗੱਲ ਆ। ਤੇ ਬਹੁਤ ਦਿਨਾਂ ਬਾਅਦ ਮੈਂ ਸਬਜ਼ੀ ਬਣਾਈ ਆ ਤੇ ਮੈਨੂੰ ਵੀ ਵੈਸੇ ਵਧੀਆ ਲੱਗਦੀ ਆ ਉਹਨਾਂ ਦੇ ਨਾਲ ਨਾਲ, ਹੈ ਨਾ। ਤੇ ਚਲੋ ਮੈਂ, ਗਰਮੀ ਬਹੁਤ ਸੀਗੀ, ਮੈਂ ਫਿਰ ਪੱਖੀ ਚੱਲਦੀ ਪਈ ਸੀ, ਮੈਂ ਚਲੋ ਮੈਂ ਕਿਹਾ ਰਿਕਾਰਡਿੰਗ ਲਾ ਲਾਂਗੇ ਤੇ ਗਰਮੀ 'ਚ ਕਿਹੜਾ ਸੌਖੀ ਵੀਡੀਓ ਬਣਾਉਣੀ ਹੈ ਨਾ। ਦੇਖੋ ਜੀ, ਮੈਂ ਲੰਬੇ ਲੰਬੇ ਆਲੂ ਕੱਟ ਲਏ ਸੀਗੇ, ਹੈ ਨਾ, ਫਿਰ ਤੇ ਇਹ ਆਲੂ ਮੈਂ ਪਹਿਲਾਂ ਪਾਉਂਗੀ ਨਾ, ਤੇ ਬਤਾਊਂ ਜਿਹੜੇ ਹੈਗੇ ਉਹ ਬਾਅਦ 'ਚੋਂ ਪਾਉਂਗੀ। ਕਿਉਂ ਫਿਰ ਆਲੂ ਬਤਾਊਂ ਇਕੱਠੀ ਸਬਜ਼ੀ ਪਾ ਦਈਏ ਤੇ ਫਿਰ ਆਲੂ ਕੱਚੇ ਰਹਿ ਜਾਂਦੇ ਆ, ਫਿਰ ਟੇਸਟੀ ਸਬਜ਼ੀ ਨਹੀਂ ਬਣਦੀ ਹੈਗੀ। ਪਹਿਲਾਂ ਥੋੜ੍ਹੇ ਆਲੂ ਨੂੰ ਸੇਕ ਲੱਗ ਜਾਵੇ ਤੇ ਫਿਰ ਬਤਾਊਂ ਮੈਂ ਪਾ ਦਿੰਦੀ ਹੁੰਦੀ ਹਾਂ। ਤੇ ਮੈਨੂੰ ਇਸ ਤਰੀਕੇ ਨਾਲ ਵਧੀਆ ਲੱਗਦੀ। ਤੁਸੀਂ ਭੈਣੋ ਕਿਹੜੇ ਤਰੀਕੇ ਨਾਲ ਬਣਾਉਣੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮੈਂ ਹੁਣ ਨਾ ਆਲੂ ਵਿੱਚ ਪਾ ਦਿੰਦੀ, ਥੋੜ੍ਹਾ ਗੜਕਾ ਲਵਾ ਦੇਣਾ, ਥੋੜ੍ਹਾ ਜਿਹਾ ਪਾਣੀ ਪਾ ਕੇ ਵਿੱਚ ਇਹਦੇ। ਤੇ ਆਲੂ ਵੀ ਦੇਖੋ ਲੰਬੇ ਲੰਬੇ ਕੱਟੇ ਸੀਗੇ, ਤੇ ਕਈ ਤਾਂ ਮੇਰੀਆਂ ਭੈਣਾਂ ਚੌਰਸ ਕੱਟ ਲੈਂਦੀਆਂ, ਚਲੋ ਆਪਣੀ ਆਪਣੀ ਮਰਜ਼ੀ ਹੁੰਦੀ ਹੈ ਨਾ, ਚਾਹੇ ਚੌਰਸ ਕੱਟ ਲਓ, ਚਾਹੇ ਲੰਬੇ ਲੰਬੇ ਕੱਟ ਲਓ, ਹੈ ਨਾ। ਤੇ ਸਬਜ਼ੀ ਹੀ ਬਣਾਉਣੀ ਆ ਤੇ ਘਰ ਦੀ ਸ਼ੁੱਧ ਸਬਜ਼ੀ। ਦੇਖੋ, ਮਿਰਚ ਮਸਾਲਾ ਸਾਰਾ ਕੁਛ ਮਿਕਸ ਕਰ ਲਿਆ ਸੀ ਇੱਕੋ ਵਾਰੀ ਮੈਂ, ਯਾਨੀ ਪਾਤਾ ਸੀਗਾ, ਤੇ ਫਿਰ ਸਬਜ਼ੀ ਬਹੁਤ ਟੇਸਟ ਬਣਦੀ ਹੈ। ਜਦੋਂ ਮੈਂ ਨਾ ਭਿੰਡੀ ਸਬਜ਼ੀ ਬਣਾਉਣੀ ਹੁੰਦੀ ਸਬਜ਼ੀ, ਉਦੋਂ ਵੀ ਮੈਂ ਇੱਦਾਂ ਹੀ ਸਾਰਾ ਕੁਛ ਮਿਕਸ ਇਕੱਠਾ ਕਰ, ਜਿੰਨੀ ਕੁ ਮਤਲਬ ਲੋੜ ਲੂਣ ਮਿਰਚ ਦੀ ਹੈ ਨਾ, ਉਨਾ ਕੁ ਮੈਂ ਪਾਉਂਦੀ ਹੁੰਦੀ ਹਾਂ। ਤੇ ਇਹਦੇ ਵਿੱਚ ਵੀ ਇੱਦਾਂ ਹੀ ਆ, ਤੇ ਫਿਰ ਥੋੜ੍ਹਾ ਬੈਲੈਂਸ ਜਿਹਾ ਬਣ ਜਾਂਦਾ ਹੈ ਨਾ। ਤੇ ਮਿਰਚ ਮਸਾਲੇ ਆਪਣੇ ਘਰ ਦੇ ਕੁੱਟ ਕੇ ਮੈਂ ਵਰਤਦੀ ਹੁੰਦੀ ਹਾਂ, ਤੇ ਮੈਨੂੰ ਮੁੱਲ ਦੇ ਜਿਹੜੇ ਪੈਕਿੰਗ ਮਸਾਲੇ ਹੁੰਦੇ ਬਿਲਕੁਲ ਨਹੀਂ ਪਸੰਦ ਹੈਗੇ। ਤੇ ਮੈਂ ਮਿਰਚਾਂ ਵੀ ਕੁੱਟ ਕੇ, ਯਾਨੀ ਸੁਕਾ ਕੇ, ਤੇ ਮਸਾਲਾ ਵੀ ਇੱਦਾਂ ਹੀ, ਹੈ ਨਾ। ਤੇ ਮੇਰਾ ਕਾਫੀ ਟਾਈਮ ਲੰਘ ਜਾਂਦਾ ਆ ਤੇ ਫਿਰ ਮੈਨੂੰ ਸੌਖਾ ਹੋ ਜਾਂਦਾ ਆ ਦਾਲ ਪਾਣੀ ਬਣਾਉਣਾ, ਹੈ ਨਾ। ਤੇ ਆਹ ਦੇਖੋ ਜੀ, ਹੁਣ ਜਿਹੜੇ ਬਤਾਊਂ ਇਹ ਮੈਂ ਬਾਅਦ 'ਚੋਂ ਪਾਉਣੇ ਆ ਤੇ ਆਲੂ ਮੈਂ ਪਾਤੇ ਆ। ਆਲੂਆਂ 'ਚ ਥੋੜ੍ਹਾ ਜਿਹਾ ਪਾਣੀ ਪਾਉਣਾ ਆ ਤੇ ਥੋੜ੍ਹੇ ਮਿਕਸ ਜਿਹੇ ਹੋ ਜਾਣ ਨਾ, ਲੂਣ ਮਿਰਚ ਵਿੱਚ ਮਿਕਸ ਹੋ ਜਾਵੇ, ਤੇ ਫਿਰ ਪਾਵਾਂਗੇ ਆਪਾਂ ਬਤਾਊਂ। ਤੇ ਆਹ ਦੇਖੋ ਜੀ ਇੱਧਰ, ਤੇ ਬਤਾਊਂ ਮੈਂ ਹੁਣ ਪਾ ਲਏ ਆ ਤੇ ਸਬਜ਼ੀ ਮੇਰੀ ਬਹੁਤ ਸੋਹਣੀ ਸਮੈਲ ਆਉਣ ਡਈ ਵਿੱਚੋਂ, ਹੈ ਨਾ। ਥੋੜ੍ਹੀ ਜਿਹੀ ਮੈਂ ਮੇਥੀ ਪਾਈ ਸੀ ਵਿੱਚ ਇਹਦੇ, ਸੁੱਕੀ ਮੇਥੀ।
ਤੇ ایہہ فیر بہت ٹیسٹی سبزی لگدی، ਕਲਰ ਵੀ ਬਹੁਤ ਸੋਹਣਾ ਆ ਤੇ ਇੱਕਦਮ ਖੁਰ ਗਈ ਆ۔ ਤੇ ਇੱਧਰ ਦੁੱਧ ਵੀ ਉਬਾਲ ਲਿਆ ਸੀਗਾ, ਜਾਣੀ ਗਰਮ ਰੱਖ ਲਿਆ ਸੀ ਗਾਈਂ ਚੋ ਕੇ ਮੈਂ। ਤੇ ਅੱਜ ਬੜਾ ਕੁਝ ਬਣਾਇਆ, ਜੋ ਕਿਸੇ ਦੀ ਮਰਜ਼ੀ ਉਹੀ ਖਾ ਲੈਣਾ ਨਾ। ਤੇ ਦਾਲ ਵੀ ਬਣਾ ਕੇ ਰੱਖ ਲਈ ਆ। ਤੇ ਦਾਲ ਬਣਾ ਲਈ ਮੈਂ ਬਣੇ ਮਸਰਾਂ ਦੀ, ਹੈ ਨਾ। ਤੇ ਜਿੱਦਾਂ ਕਿਸੇ ਦਾ ਜੀਅ ਕਰੂਗਾ ਦਾਲ ਖਾਓ, ਜਿੱਦਾਂ ਜੀਅ ਕਰੂ ਕਿਸੇ ਦਾ ਸਬਜ਼ੀ ਖਾਓ, ਹੈ ਨਾ। ਨਾਲ ਬਣਾ ਲੈਣਾ ਵਾ ਖੱਟਾ। ਤੇ ਬਹੁਤ ਸੋਹਣੀ ਟੇਸਟ। ਦੇਖੋ ਜੀ, ਰੋਟੀ ਲਈ ਕੰਮ ਕਰਨਾ ਆ, ਸਾਰੀ ਦਿਹਾੜੀ ਇੱਧਰ ਉੱਧਰ ਭੱਜੇ ਰਹਿਣਾ ਨਾ ਰੋਟੀ ਵਾਸਤੇ, ਰੋਟੀ ਚੱਜ ਸਵਾਦ ਦੀ ਖਾਧੀ ਫਾਇਦਾ ਕੀ, ਹੈ ਨਾ। ਤੇ ਸਬਜ਼ੀ ਮੇਰੀ ਬਣ ਗਈ ਆ ਤੇ ਆਟਾ ਵੀ ਯਾਨੀ ਗੁੰਨ ਕੇ ਮੈਂ ਰੱਖ ਹੀ ਲਿਆ ਆ। ਤੇ ਆਟਾ ਮੈਂ ਵੈਸੇ ਸਵੇਰ ਦਾ ਜਿੰਨਾ ਕੁ ਲੱਗ ਜਾਵੇ, ਸ਼ਾਮ ਦਾ ਮੈਂ ਵਾਧੂ ਨਹੀਂ ਗੁੰਨਦੀ ਹੁੰਦੀ। ਇਹ ਨਹੀਂ ਹੈਗਾ ਵੀ ਰਾਤ ਦਾ ਗੁੰਨ ਲੈਣਾ ਇੱਕ ਵਾਰੀ ਇਕੱਠਾ ਕਰਕੇ ਸਵੇਰ ਲਈ, ਹੈ ਨਾ, ਵੀ ਉਹੀ ਵਰਤ ਲਓ, ਨਹੀਂ। ਤੇ ਤਾਜ਼ਾ ਆਟਾ ਮੈਂ ਗੁੰਨਦੀ ਹੁੰਦੀ ਹਾਂ। ਡਾਕਟਰ ਸਾਹਿਬ ਵੀ ਕਹਿੰਦੇ ਹੁੰਦੇ ਵੀ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਹੋ ਗਿਆ ਸ਼ੁੱਕਰਵਾਰ ਤੇ ਦਿਨ ਤਰੀਕ ਹੋ ਗਈ ਅੱਜ 22। ਦੁਪਹਿਰ ਦਾ ਹੋ ਗਿਆ ਟਾਈਮ ਤੇ ਵਲੌਗ ਮੈਂ ਕੱਲ੍ਹ ਦਾ ਸਟਾਰਟ ਕੀਤਾ ਸੀਗਾ ਤੇ ਫਿਰ ਹਨੇਰਾ ਹੋ ਗਿਆ ਸੀਗਾ, ਫਿਰ ਐਂਡ ਨਹੀਂ ਹੋਇਆ ਸੀਗਾ। ਚਲੋ ਮੈਂ ਕਿਹਾ ਅੱਜ ਦਾ ਪਾਰਟ ਪਾ ਦਾਂਗੇ ਵਿੱਚ। ਤੇ ਦੇਖੋ ਜੀ, ਨਵੇਂ ਸੂਟ ਮੈਂ ਸਿਲਾਈ ਕਰਾਏ ਆ। ਪਿਛਲੇ ਵਲੌਗ ਦੱਸਿਆ ਸੀਗਾ ਵੀ ਮੈਂ ਸੂਟ ਦਿੱਤਾ ਮੇਰੇ ਭਰਾ ਨੇ ਮੈਨੂੰ। ਤੇ ਆਹ ਦੇਖੋ ਜੀ, ਸੂਟ ਕੱਲ੍ਹ ਸਿਲਾਈ ਹੋ ਕੇ ਆਏ ਹਜੇ। ਤੇ ਸਿੱਧਾ ਹੀ।
ਸਿੱਧਾ ਕਰ ਲੈ ਇਹਨੂੰ।
ਆਹ ਦੇਖੋ ਜੀ, ਗਰਮੀਆਂ 'ਚ ਤਾਂ ਹਲਕੇ ਹਲਕੇ ਵਧੀਆ ਲੱਗਦੇ ਆ, ਕਢਾਈਆਂ ਵਾਲੇ ਨਹੀਂ ਬਿਲਕੁਲ ਸੂਟ ਵਧੀਆ ਲੱਗਦੇ, ਨਾ ਲਾਈਨਿੰਗ ਵਾਲੇ ਪੈਂਦੇ ਆ। ਤੇ ਆਹ ਦੇਖੋ, ਨਾਲ ਲੈਸ ਕਿੰਨੀ ਵਧੀਆ ਲੱਗਦੀ ਆ। ਤੇ ਸੂਟ ਵੀ ਇੰਨਾ ਮੱਖਣ ਵਾਲਾ ਕੱਪੜਾ ਆ ਤੇ ਠੰਡਾ ਕੱਪੜਾ ਇੱਕਦਮ ਨਾ। ਤੇ ਹਜੇ ਜਿੱਦਾਂ ਕਹਿ ਲਓ ਵੀ 2 ਮਹੀਨੇ ਹਜੇ ਲਾਈਨਿੰਗ ਤੋਂ ਬਗੈਰ ਸੂਟ ਪੈਣੇ, ਹੈ ਨਾ। ਤੇ ਆਹ ਦੇਖੋ, ਆਹ ਵੀ ਸਲਵਾਰ ਤੇ ਕਢਾਈ ਪੌਂਚਿਆਂ ਤੇ, ਤੇ ਬਹੁਤ ਸੋਹਣੀ ਸਲਵਾਰ ਬਣੀ ਆ। ਤੇ ਕਢਾਈ ਵੀ ਕਿੰਨੀ ਸੋਹਣੀ ਆ, ਕਿੰਨੀ ਵਧੀਆ ਆ। ਤੇ ਆਹ ਨਾਲ ਦੁਪੱਟਾ ਇਹਦਾ, ਦੁਪੱਟਾ ਵੀ ਬਹੁਤ ਸੋਹਣਾ ਆ ਤੇ ਇੱਕਦਮ ਖੁੱਲ੍ਹਾ ਡੁੱਲ੍ਹਾ, ਜਿੱਦਾਂ ਮੈਨੂੰ ਚੰਗਾ ਲੱਗਦਾ ਆ, ਉੱਦਾਂ ਦਾ ਹੀ ਆ। ਕਲਰ ਵੀ ਸੋਹਣਾ ਆ ਤੇ ਹਰੇਕ ਖੁਸ਼ੀ ਵਾਲੇ ਮੌਕੇ ਔਰ ਗਮੀ ਵਾਲੇ ਮੌਕੇ ਤੇ ਪੈ ਸਕਦਾ ਸੂਟ ਇਹ ਨਾ। ਤੇ ਇੱਕ ਤੀਰ ਦੋ ਨਿਸ਼ਾਨੇ ਸੂਟ ਹੋ ਸਕਦੇ ਆ ਨਾ, ਤੇ ਵਧੀਆ ਵਾ। ਇੱਕ ਸੂਟ ਮੈਂ ਹੋਰ ਸਮਾਇਆ ਸੀਗਾ, ਦੋ ਸੂਟ ਸਮਾਏ ਹੁਣ ਤੇ ਚਿਰਾਂ ਬਾਅਦ ਕਾਫੀ ਸਮਾਏ ਆ ਪਹਿਲਾਂ ਤਾਂ। ਤੇ ਇੱਕ ਆਹ ਸੀਗਾ ਸੂਟ, ਪਰ ਆਹ ਦੇਖੋ ਜੀ, ਇਹ ਹੈ ਪਤਲਾ ਸੀਗਾ ਤੇ ਯੈਲੋ ਕਲਰ ਪਤਲਾ ਹੈ, ਯੈਲੋ ਨਹੀਂ ਹੈਗਾ, ਜਿੱਦਾਂ ਕਹਿ ਲਓ ਵੀ ਕੱਚਾ ਪੀਲਾ ਜਿਹਾ ਸੂਟ ਹੈ ਇਹ। ਤੇ ਮਜਬੂਰੀ ਕਾਰਨ ਮੈਨੂੰ ਲਾਈਨਿੰਗ ਲਾਉਣੀ ਪਈ ਇਹਦੇ ਥੱਲੇ, ਕਿਉਂ ਪਤਲਾ ਸੀਗਾ। ਤੇ ਤੁਹਾਨੂੰ ਪਤਾ ਜਿਹੜਾ ਕੱਚਾ ਪੀਲਾ ਕੱਪੜਾ ਹੁੰਦਾ ਨਾ, ਉਹ ਜ਼ਿਆਦਾ ਪਤਲਾ ਹੋ ਜਾਂਦਾ ਹੈ, ਇਸ ਕਰਕੇ ਮੈਂ ਥੱਲੇ ਲਾਈਨਿੰਗ ਲਾਈ ਹੈ। ਤੇ ਪੌਣੇ ਕੁ ਬਾਂਹ ਰੱਖਦੀ ਹੁੰਦੀ ਇਹਦੀ। ਤੇ ਦੇਖੋ ਇਸ ਤਰ੍ਹਾਂ ਦਾ। ਤੇ ਆਹ ਕਢਾਈ ਕਿੰਨੀ ਸੋਹਣੀ ਆ। ਤੇ ਇਹ ਵੀ ਮੈਨੂੰ ਪਿੰਡੋਂ ਹੀ ਆਇਆ ਸੀ। ਕਢਾਈ ਕਿੰਨੀ ਵਧੀਆ ਆ।
ਇਹਦੀ ਵੀ। ਤੇ ਆਹ ਨਾਲ ਹੋ ਗਿਆ ਇਹਦੇ ਦੁਪੱਟਾ। ਤੇ ਦੁਪੱਟੇ ਕਰਕੇ ਮੈਂ ਇਹ ਸੂਟ ਸਮਾਇਆ ਤੇ ਮੈਨੂੰ ਦੁਪੱਟਾ ਇਹਦਾ ਬਹੁਤ ਸੋਹਣਾ ਲੱਗਾ ਤੇ ਹੈਗਾ ਵੀ ਜਿੱਦਾਂ ਕਹਿ ਲਓ ਹੈਵੀ ਦੁਪੱਟਾ ਆ, ਵਿੱਚ ਕਢਾਈ ਆ ਤੇ ਆ ਗੋਲ ਗੋਲ ਟਿੱਕੇ ਜਿਹੇ ਵਿੱਚ ਇਹਦੇ ਤੇ ਨਾਲ ਆ ਕਢਾਈ ਦੇ ਨਾਲ ਦੀ ਕਿਨਾਰੀ ਆ। ਤੇ ਚੁੰਨੀ ਦੇ ਸਿਰ ਤੇ ਸੂਟ ਹੁੰਦਾ ਏ, ਚੁੰਨੀ ਭਾਰੀ ਹੋਵੇ, ਸੋਹਣੀ ਹੋਵੇ ਨਾ, ਸੂਟ ਮਾੜੇ ਦਾ ਵੀ ਰੋਹਬ ਹੋ ਜਾਂਦਾ ਆ, ਸੋਹਣਾ ਲੱਗਦਾ ਆ। ਤੇ ਹੁਣ ਕਾਫੀ ਮਹੀਨਿਆਂ ਬਾਅਦ ਮੈਂ ਸੂਟ ਸਮਾਇਆ ਤੇ ਲਾਈਨਿੰਗ ਵਾਲੇ ਤੇ ਬਹੁਤ ਕੱਪੜੇ ਪਏ ਹੁੰਦੇ, ਉਹ ਦੇਖਣ ਨੂੰ ਮਨ ਨਹੀਂ ਕਰਦਾ ਕਿ ਗਰਮੀ ਇੱਕ ਤਾਂ ਬਹੁਤ ਆ ਤੇ ਗਰਮੀਆਂ ਵਿੱਚ ਤਾਂ ਕੱਪੜਾ ਜਿਹੜਾ ਹੁੰਦਾ ਨਾ, ਗਰਮੀਆਂ ਦਾ ਕੱਪੜਾ ਹੁੰਦਾ, ਉਹ ਪਸੀਨੇ ਨਾਲ ਗਲ ਜਾਂਦਾ ਹੈ। ਤੇ ਗਰਮੀਆਂ ਦੇ ਸੂਟ ਜ਼ਿਆਦਾ ਲੱਗਦੇ ਆ ਤੇ ਜਿਹੜੇ ਸਿਆਲਾਂ ਵਾਲੇ ਹੁੰਦੇ, ਉਹ ਇੰਨੇ ਸੂਟ ਲੱਗਦੇ ਨਹੀਂ ਹੈਗੇ, ਲਾਈਨਿੰਗ ਵਾਲੇ ਹੁੰਦੇ ਉੱਦਾਂ ਵੀ ਤੇ ਕਾਫੀ ਟਾਈਮ ਨਿਕਲ ਜਾਂਦੇ ਆ ਤੇ ਚਲੋ ਕਾਫੀ ਫਾਇਦਾ ਹੋ ਜਾਂਦਾ। ਪਰ ਗਰਮੀਆਂ ਵਾਲੇ ਕੱਪੜੇ ਤਾਂ ਇੱਕ ਜਿੱਦਾਂ ਕਹਿ ਲਓ ਤੁਸੀਂ ਨਾ, ਇੱਕ ਦੋ ਸੀਜ਼ਨ ਨਿਕਲਦੇ, ਬਹੁਤੇ ਨਹੀਂ ਨਿਕਲਦੇ ਹੈਗੇ, ਕੱਪੜਾ ਗਲ ਜਾਂਦਾ ਹੈ ਪਸੀਨੇ ਦੇ ਨਾਲ। ਤੇ ਸਿਆਲਾਂ ਨੂੰ ਇਹ ਬੜੀ ਮੌਜ ਆ ਵੀ ਚਲੋ ਜੇ ਇੱਕ ਵਾਰੀ ਸੂਟ ਸਮਾਇਆ ਲਾਈਨਿੰਗ ਵਾਲਾ, 2 ਦਿਨ ਪ੍ਰੋਗਰਾਮ ਕਰ ਲਓ, ਹੈ ਨਾ। ਤੇ ਹੁਣ ਲਾ ਲਈਏ ਤਹਿ ਇਹਨਾਂ ਦੀ। ਤੇ ਮੇਰੀਆਂ ਭੈਣਾਂ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਮੇਰੇ ਸੂਟ ਕਿੱਦਾਂ ਦੇ ਲੱਗੇ ਆ। ਵੈਸੇ ਲਾਈਨਿੰਗ ਵਾਲਾ ਤਾਂ ਹਜੇ ਮੈਂ ਪਾਉਣਾ ਨਹੀਂ ਗਾ, ਤੇ ਗਾਂਹ ਜਦੋਂ ਵਿਆਹ ਆਏ ਨਾ, ਫਿਰ ਪਾਵਾਂਗੇ ਇਹਨਾਂ ਨੂੰ। ਤੇ ਹਜੇ ਗਰਮੀ ਹੋਣੀ ਆ, ਹਜੇ ਗਰਮੀ ਪੈਣੀ ਹੈ, ਕਿ ਗਰਮੀ ਹਜੇ ਜ਼ਿਆਦਾ ਹੀ ਹੋਣੀ ਹੈ ਨਾ। ਤੇ ਕੱਲ੍ਹ ਸਿਲਾਈ ਹੋ ਕੇ ਆਏ ਸੀਗੇ ਸੂਟ ਇਹ। ਚਲੋ ਮੈਂ ਕਿਹਾ ਮੈਂ ਆਪਣੀ ਭੈਣਾਂ ਨੂੰ ਸ਼ੇਅਰ ਕਰ ਦੇਵਾਂ, ਦਿਖਾਵਾਂ ਸੂਟ ਵੀ ਗਰਮੀ ਵਾਲੇ ਮੈਂ ਸੂਟ ਵੀ ਸਮਾ ਲਏ ਆ ਨਾ, ਤੇ ਵਧੀਆ ਲੱਗਦੇ ਆ। ਮੈਨੂੰ ਜ਼ਿਆਦਾਤਰ ਸੂਟ ਪਸੰਦ ਆ, ਹੋਰ ਮੈਨੂੰ ਕੁਛ ਨਹੀਂ ਪਸੰਦ ਹੈਗਾ, ਸੂਟ ਜ਼ਿਆਦਾ ਪਸੰਦ ਆ, ਸੂਟਾਂ ਨਾਲ ਸਰਦਾਰੀ ਹੈ ਨਾ। ਤੇ ਜ਼ਿਆਦਾਤਰ ਮੈਨੂੰ ਸੂਟ ਵਧੀਆ ਲੱਗਦੇ ਆ। ਤੇ ਹੁਣ ਲਾ ਲਈਏ ਤਹਿ ਇਹਨਾਂ ਦੀ। ਤੇ ਲਾਈਟ ਤਾਂ ਹੈ ਨਹੀਂ, ਨਹੀਂ ਤਾਂ ਮੈਂ ਪ੍ਰੈਸ ਕਰ ਲੈਂਦੀ ਹੁਣ ਮੈਂ। ਤੇ ਲਾਈਟ ਸਾਡੀ ਚੱਲ ਜਾਂਦੀ, ਕਦੀ ਆ ਜਾਂਦੀ ਹੈ। ਤੇ ਗਰਮੀ ਬਹੁਤ ਹੈ ਅੱਜ, ਤੇ ਪੱਖਿਆਂ ਦੇ ਥੱਲੇ ਪਸੀਨਾ ਆਈ ਜਾਣ ਡਿਆ ਆ। ਕੱਲ੍ਹ ਪਰਸੋਂ ਸਾਡੇ ਮੀਂਹ ਪਿਆ, ਮੀਂਹ ਵੀ ਜ਼ਿਆਦਾ ਸੀਗਾ। ਤੇ ਜਿੰਨਾ ਜ਼ਿਆਦਾ ਮੀਂਹ ਹੋਵੇ, ਉਨੀ ਫਿਰ ਨਾ ਭੜਾਸ ਵੱਧ ਜਾਂਦੀ ਹੈ, ਉਨੀ ਗਰਮੀ ਹੋ ਜਾਂਦੀ ਹੈ ਨਾ, ਇੱਦਾਂ ਹੋ ਜਾਂਦੀ ਹੈ। ਚਲੋ ਘਰ ਤੇ ਚਲੇ ਜਾਂਦੇ ਕੱਪੜੇ, ਕਿਤੇ ਆਉਣ ਜਾਣ ਨੂੰ ਵਧੀਆ ਜਿਹਾ ਕੱਪੜਾ ਚਾਹੀਦਾ ਨਾ। ਵੈਸੇ ਗਰਮੀਆਂ ਨੂੰ ਵੀ ਨਾਰਮਲ ਹੀ ਕੱਪੜੇ ਪੈਂਦੇ ਆ ਤੇ ਇੰਨੇ ਭਾਰੇ ਕੱਪੜੇ ਪੈਂਦੇ ਵੀ ਹੈ ਨਹੀਂ ਗੇ। ਚਲੋ ਖੈਰ ਟਾਈਮ ਟਾਈਮ ਦੀ ਗੱਲ ਆ।
ਤੇ ਚਲੋ ਜੀ, ਠੀਕ ਆ, ਫੇਰ ਦੇਖਦੇ ਬਾਕੀ ਕੰਮ ਕਾਰ। ਤੁਹਾਨੂੰ ਸੂਟ ਦਿਖਾਤੇ ਮੇਰੇ ਭੈਣਾਂ, ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਸੂਟ ਮੇਰੇ ਕਿੱਦਾਂ ਦੇ ਲੱਗੇ ਆ, ਵੀ ਤੁਸੀਂ ਵੀ ਸੂਟ ਸਮਾਏ ਕਿ ਨਹੀਂ ਹੈਗੇ। ਇਹ ਮੈਂ ਖਰੀਦੇ ਨਹੀਂ ਹੈਗੇ, ਮੈਨੂੰ ਆਏ ਇਹਦੇ ਸੂਟ ਇਹ। ਜਿਹੜਾ ਸੂਟ ਮੈਨੂੰ ਚੰਗਾ ਲੱਗੇ ਮੈਂ ਛੱਡਦੀ ਨਹੀਂ, ਸਮਾ ਲੈਂਦੀ ਹੁੰਦੀ। ਜਿਹੜਾ ਮੈਨੂੰ ਨਹੀਂ ਚੰਗਾ ਲੱਗਦਾ ਉਹ ਮੈਂ ਦੇਖਦੀ ਨਹੀਂ ਹੁੰਦੀ ਤੇ ਨਾ ਉਹ ਸਮਾਉਣਾ ਆ। ਤੇ ਮਨ ਨੂੰ ਲੱਗਾ ਕੱਪੜਾ ਸਮਾਉਣਾ ਏ ਤੇ ਨਹੀਂ ਨਾ, ਪਤਾ ਨਹੀਂ ਮਨ ਕਿੱਦਾਂ ਦਾ ਆ। ਤੇ ਦਿਲ ਨੂੰ ਚੀਜ਼ ਭਾਉਂਦੀ ਹੈ, ਉਹੀ ਚੰਗੀ ਲੱਗਦੀ ਹੈ। ਚਲੋ ਇਹ ਪੱਖਾ ਚਲਾ ਲਈਏ ਤੇ ਗਰਮੀ ਬੜੀ ਆ ਤੇ ਪੱਖਾ ਬੰਦ ਕਰਕੇ ਵੀਡੀਓ ਬਣਾਉਣੀ ਪੈਂਦੀ, ਪਰਲਾ ਪੱਖਾ ਮੈਂ ਚਲਾਇਆ ਸੀਗਾ। ਹਾਂਜੀ, ਹੋ ਗਈ ਸ਼ਾਮ ਜੀ ਤੇ 6:30 ਦਾ ਹੋ ਗਿਆ ਟਾਈਮ। ਤੇ ਦੇਖੋ ਝਾੜੂ ਲੈ ਕੇ ਆਈ ਮੈਂ, ਗੁਰਦੁਆਰਾ ਸਾਹਿਬ ਚਲ ਗਈ, ਇੱਥੋਂ ਆਉਂਦੀ ਹੋਈ ਝਾੜੂ ਲੈ ਆਈ ਆ। ਤੇ ਝਾੜੂ ਸੀਗਾ ਟੁੱਟਾ ਤੇ ਚਲੋ ਮੈਂ ਕਿਹਾ ਲੈ ਚੱਲਦੀ ਆ, ਤਾਂ ਅੱਜ ਨਾਲੇ ਹੈਗਾ ਵੀ ਸ਼ੁੱਕਰਵਾਰ ਆ ਤੇ ਕੱਲ੍ਹ ਹੋ ਜਾਣਾ ਸ਼ਨੀਵਾਰ ਤੇ ਕੱਲ੍ਹ ਸੀਗਾ ਵੀਰਵਾਰ, ਹੈ ਨਾ। ਤੇ ਝਾੜੂ ਕਿਹੜਾ ਸਸਤਾ ਆਉਂਦਾ, ਇਹ ਵੀ 80 ਰੁਪਏ ਦਾ ਆਇਆ ਝਾੜੂ ਜੀ। ਤੇ ਮਹਿੰਗਾਈ ਕਿੱਥੋਂ ਕਿੱਥੇ ਵੱਧ ਜਾਂਦੀ ਆ। ਤੇ ਕੋਈ ਟਾਈਮ ਹੁੰਦਾ ਸੀਗਾ 20 ਦਾ ਹੁੰਦਾ ਸੀਗਾ। ਲਿਆਉਣਾ ਤਾਂ ਮੈਂ ਫੁੱਲ ਝਾੜੂ ਵੀ ਸੀਗਾ, ਪਰ ਫੁੱਲ ਝਾੜੂ ਹੈ ਨਹੀਂ ਸੀ ਉਹਨਾਂ ਦੇ। ਝਾੜੂ ਦੂਜਾ ਲੈ ਕੇ ਆਉਣਾ ਸੀਗਾ, ਫੁੱਲ ਝਾੜੂ ਤੇ ਉਹ ਸੌਰੀ, ਫਰਸ਼ ਵਾਲਾ ਬਾਂਸ ਦਾ, ਹੈ ਨਾ, ਉਹ ਹੋਰ ਸੀਗਾ, ਹੋਰ ਹੀ ਤਰ੍ਹਾਂ ਦਾ। ਤੇ ਝਾੜੂ ਬਹੁਤ ਸੋਹਣੇ, ਮੋਟੇ ਮੋਟੇ ਤਿਲਾਂ ਵਾਲੇ ਆਉਂਦੇ ਹੁੰਦੇ ਆ, ਉਹ ਕਾਫੀ ਟਾਈਮ ਲੰਘ ਜਾਂਦਾ ਮੇਰਾ। ਤੇ ਜਦੋਂ ਫਿਰ ਝਾੜੂ ਘਸ ਜਾਂਦੇ, ਫਿਰ ਮੈਂ ਪਸ਼ੂਆਂ ਥੱਲੇ ਲਾ ਲੈਂਦੀ ਹਾਂ। ਦੇਖੋ ਜੀ ਮੇਰਾ ਪੁਰਾਣਾ ਝਾੜੂ, ਇਹ ਲਾ ਲੈਣਾ ਹੁਣ ਮੈਂ ਪਸ਼ੂਆਂ ਨੂੰ। ਤੇ ਹੁਣ ਦੇਖੋ ਕਦੋਂ ਨੂੰ ਮਿਲੂਗਾ। ਤੇ ਮੈਨੂੰ ਇੱਦਾਂ ਬਸ ਘੋਲ ਕਰ ਲਈ ਸੀ, ਮੈਂ ਕਿਹਾ ਝਾੜੂ ਅੱਜ ਲੈ ਕੇ ਆਉਣੀ, ਕੱਲ੍ਹ ਲੈ ਕੇ ਆਉਣੀ ਆ। ਤੇ ਹੁਣ ਚਲੋ ਮੈਂ ਲੈ ਹੀ ਆਉਣੀ ਆ। ਤੇ ਧੁੱਪ ਜੀ, ਗਰਮੀ ਜੀ ਬਹੁਤ ਹੁੰਦੀ ਆ, ਕਿਤੇ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ। ਇਹ ਚੁੱਪ ਕਰ ਜਾ ਨੀ, ਐਵੇਂ ਰੌਲੀ ਪਾਈ ਜਾਣ ਡਈ ਆ। ਤੇ ਨਿਕਲਣ ਨੂੰ ਜੀਅ ਨਹੀਂ ਕਰਦਾ ਹੈਗਾ। ਚਲੋ ਮੈਂ ਕਿਹਾ ਹੁਣ ਮੈਂ ਜਾਂਦੀ ਹਾਂ। ਤੇ ਨਾਲੇ ਠੰਡਾ ਆ ਹੁਣ। ਦੇਖੋ, ਛੋਟੀ ਚੀਜ਼ ਦਾ ਕੁਛ ਵੀ ਬਗੋਚਾ ਔਖਾ ਹੁੰਦਾ। ਝਾੜੂ ਮੇਰਾ ਪੁਰਾਣਾ ਉਹ ਸੀਗਾ ਤੇ ਐਵੇਂ ਸੀ ਪੂਛ ਜਿਹੀ, ਨਾ ਲੱਗਦਾ ਸੀ, ਨਾ ਲੈਣਾ ਨਾ ਦੇਣਾ, ਟਾਈਮ ਬਹੁਤ ਲੱਗਦਾ ਸੀ ਇੱਥੇ। ਤੇ ਹੁਣ ਟਾਈਲਾਂ ਤੇ ਝਾੜੂ ਚਲੋ ਇਹੀ ਲੱਗਦਾ ਆ, ਮਿੰਟੋ ਮਿੰਟ ਸਫਾਈ ਹੋ ਜਾਇਆ ਕਰੂਗੀ। ਤੇ ਝਾੜੂ ਲੈ ਆਂਦਾ ਮੈਂ, ਵੂਮੈਨ ਨੰਬਰ 1। ਆਹ ਦੇਖੋ, ਵੂਮੈਨ ਨੰਬਰ 1 ਝਾੜੂ ਲੈ ਕੇ ਆਂਦਾ ਹੈ ਨਾ, ਤੇ ਮੇਰੀਆਂ ਭੈਣਾਂ ਦਾ ਨੰਬਰ 1 your clinic partner ਆ ਇਹ ਭੈਣਾਂ ਦਾ, ਹੈ ਨਾ, ਪਾਰਟਨਰ, ਕਲੀਨਿਕ ਪਾਰਟਨਰ ਆ। ਸਹੀ ਗੱਲ, ਹਿੱਸਾ ਹੈ ਨਾ ਇੱਕ ਇਹ ਸਫਾਈ ਦਾ। ਇਹ ਤੋਂ ਬਗੈਰ ਆਪਾਂ ਸਫਾਈ ਨਹੀਂ ਹੋ ਸਕਦੀ ਘਰ ਦੀ, ਹੈ ਨਾ। ਇਹ ਆਪਣੇ ਲਈ ਸ਼ੁਭ ਆ ਨਾ, ਤੇ ਇੱਕ ਤਾਂ ਤੇ ਇਹ ਤੋਂ ਸ਼ੁਰੂਆਤ ਹੁੰਦੀ ਹੈ ਨਾ। ਤੇ ਵੈਸੇ ਝਾੜੂ ਤਾਂ ਬਹੁਤ ਕੰਮਾਂ 'ਚ ਆਉਂਦਾ ਹੈ ਨਾ। ਮੈਂ ਇਹਨਾਂ ਦਾ ਖਰੇ ਕੀ ਬੈਰ ਆ, ਪਤਾ ਨਹੀਂ ਕੀ ਦਿਸ ਪਿਆ ਇਹਨਾਂ ਨੂੰ ਗਲੀ ਵਿੱਚ, ਹੈ ਨਾ। ਚਲੋ ਜੀ, ਹੁਣ ਪਕਾਉਂਦੇ ਹਾਂ ਰੋਟੀ ਤੇ ਦਾਲ ਪਾਣੀ ਮੇਰਾ ਬਣਿਆ ਹੀ ਹੈ, ਸਾਰਾ ਕੁਛ ਤਿਆਰ ਆ। ਤੇ ਰੋਟੀ ਪਕਾਉਂਦੇ ਹਾਂ ਤੇ ਖਾਂਦੇ ਹਾਂ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੈ ਨਾ। ਤੇ ਓਕੇ ਬਾਈ ਜੀ, ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਈ ਜੀ।